ਮਸ਼ਹੂਰ ਹੋਣ ਲਈ ਚਾਹੀਦਾ ਕੀ ਹੁੰਦਾ ਬੰਦੇ ਨੂੰ? ਕੰਟਰੋਵਰਸੀ ਚਾਹੀਦੀ ਆ। ਸੋ ਕੰਟਰੋਵਰਸੀ ਦੇ ਚੱਕਰ 'ਚ ਉਹਨੇ ਸਿੱਖਾਂ ਨਾਲ ਪੰਗਾ ਲਿਆ, ਪੰਜਾਬ ਨਾਲ ਪੰਗਾ ਲਿਆ, ਪੰਜਾਬ ਦੇ ਕਿਸਾਨਾਂ ਨਾਲ ਪੰਗਾ ਲਿਆ। ਅਤੇ ਜਿਹੜੀ ਤੁਸੀਂ ਗੱਲ ਦੱਸੀ ਏਅਰਪੋਰਟ ਵਾਲੀ, ਉਹ ਵੀ ਉਹਦਾ ਹਿੱਸਾ ਇੱਕ ਵਰਤਾਰਾ ਹੈ। ਸੋ ਉਹਦੀਆਂ ਨਲਾਇਕੀਆਂ ਕਰਕੇ ਅੱਜ ਉਹ ਇਸ ਹਸ਼ਰ 'ਚ ਪਹੁੰਚੀ ਆ ਕਿ ਮੌਜੂਦਾ MP ਹੋ ਕੇ ਉਹਨੂੰ ਥੱਪੜ ਦਾ ਸਾਹਮਣਾ ਕਰਨਾ ਪਿਆ। ਮੌਜੂਦਾ MP ਹੋ ਕੇ ਸੈਂਟਰ ਦੀ ਸਰਕਾਰ ਹੋਵੇ, ਉਹਦੀ ਆਪਣੀ ਫਿਲਮ ਰੁਕ ਜਵੇ, ਇਹ ਉਹਦੀ ਨੀਅਤ 'ਤੇ ਸਵਾਲ ਆ। ਹੁਣ ਰੋਂਦੀ ਫਿਰਦੀ ਆ, ਪਿੱਟਦੀ ਫਿਰਦੀ ਆ ਕਿ ਮੇਰੇ ਦੇਸ਼ 'ਚ ਮੇਰੀ ਫਿਲਮ ਰਿਲੀਜ਼ ਨਹੀਂ ਹੁੰਦੀ, ਇਹ ਨਹੀਂ ਹੁੰਦਾ, ਉਹ ਨਹੀਂ ਹੁੰਦਾ। ਦੇਸ਼ ਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਦੇਸ਼ ਨੂੰ ਆਜ਼ਾਦ ਕਰਾਉਣ ਵਾਲਿਆਂ ਵਾਸਤੇ ਗਲਤ ਸ਼ਬਦ ਵਰਤੋ। ਦੇਸ਼ ਨੂੰ ਅੰਨ ਪੈਦਾ ਕਰਕੇ ਢਿੱਡ ਭਰਦਾ ਜਿਹੜੇ ਦੇਸ਼ ਦਾ ਕਿਸਾਨ, ਤੁਸੀਂ ਉਹਦੇ ਬਾਰੇ ਗਲਤ ਭਾਸ਼ਾ ਵਰਤੋ। ਜੇ BJP ਸੱਚੀ ਪੰਜਾਬ ਪ੍ਰਤੀ ਸੱਚੀ ਹਮਦਰਦੀ ਰੱਖਦੀ ਹੈ, ਜਿਵੇਂ ਉਹਦੇ ਬੁਲਾਰੇ ਵਾਰ-ਵਾਰ ਗੱਲਾਂ ਕਰਦੇ ਨੇ, ਜੋ ਪੰਜਾਬ ਪ੍ਰਤੀ, ਸਿੱਖਾਂ ਪ੍ਰਤੀ, ਇਸ ਦੇਸ਼ ਦੀ ਅਖੰਡਤਾ ਪ੍ਰਤੀ ਸੁਹਿਰਦ ਨੇ, ਤਾਂ ਉਹਨਾਂ ਨੂੰ ਬਿਨਾਂ ਸੋਚੇ ਸਮਝੇ, ਬਿਨਾਂ ਸਮਾਂ ਗਵਾਏ ਕੰਗਣਾ ਨੂੰ ਵਿਹਲੀ ਕਰਕੇ ਘਰ ਨੂੰ ਤੋਰ ਦੇਣਾ ਚਾਹੀਦਾ ਕਿ ਜਾਓ, ਜੋ ਕਰਨਾ ਕਰੋ, ਫਿਲਮਾਂ ਬਣਾਓ, ਪਰ ਰਾਜਨੀਤੀ 'ਚ ਆ ਕੇ ਬਿਆਨਬਾਜ਼ੀ ਕਰਨੀ, ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਨੀਆਂ ਅਤੇ ਦੇਸ਼ ਦੇ ਕਿਸੇ ਫਿਰਕੇ ਨੂੰ ਬਦਨਾਮ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ, ਉਹ ਬੰਦ ਤਾਂ ਹੋਣਗੀਆਂ ਜੇ ਇਹਨੂੰ BJP ਵਾਲੇ ਵਿਹਲੀ ਕਰਕੇ ਘਰ ਨੂੰ ਤੋਰਨਗੇ। ਨੂੰ ਬਦਨਾਮ ਕਰਨ ਦੀ ਜਿਹੜੀ ਕੋਸ਼ਿਸ਼ ਆ, ਉਹ ਇਸ ਫਿਲਮ ਰਾਹੀਂ ਕਰੀ ਆ ਅਤੇ ਉਹ ਉਹਦੇ 'ਚ ਮੂੰਹ, ਜਿਵੇਂ ਕਹਿੰਦੇ ਕਿ ਮੂੰਹ ਦੇ ਬਲ ਗਿਰਨਾ, ਉਹ ਮੂੰਹ ਦੇ ਭਾਰ ਡਿੱਗੀ ਆ। ਉਹਦੀ ਆਪਣੀ ਪਾਰਟੀ BJP ਨੇ ਉਹਦਾ ਸਾਥ ਛੱਡਤਾ। ਉਹਦੇ ਲੋਕ ਜਿਹੜੇ ਨੂੰ ਲੱਗਦਾ ਸੀ ਵੀ ਮੇਰੀ ਸਪੋਰਟ ਕਰਨਗੇ, ਉਹਨਾਂ ਨੇ ਵੀ ਬਹੁਤ ਚੰਗੀ ਇਹਦੀ ਸ਼ਲਾਘਾ ਕਰਨੀ ਬਣਦੀ ਆ ਸਾਡੇ ਹਿੰਦੁਸਤਾਨ ਦੇ ਉਹਨਾਂ ਲੋਕਾਂ ਦੀ, ਸਾਡੇ ਭਾਰਤ ਦੇ ਉਹਨਾਂ ਲੋਕਾਂ ਦੀ, ਜਿਨ੍ਹਾਂ ਨੇ ਕਿਸੇ ਨੇ ਵੀ ਕੰਗਣਾ ਰਣੌਤ ਦਾ ਉਹਦੀ ਇਸ ਜਿਹੜੀ ਸੌੜੀ ਸੋਚ ਸੀਗੀ ਉਹਨੂੰ ਕਾਮਯਾਬ ਨਹੀਂ ਹੋਣ ਦਿੱਤਾ। ਜਿਹੜੀ ਫਿਲਮ ਵੱਡੇ ਥੀਏਟਰ ਜਾਂ ਸਕਰੀਨਾਂ 'ਤੇ ਨਹੀਂ ਚੱਲਦੀ, ਸਿੱਧੀ OTT 'ਤੇ ਰਿਲੀਜ਼ ਹੋ ਜਾਂਦੀ ਆ ਜਾਂ ਉੱਥੋਂ ਚੱਲਣ ਤੋਂ ਬਾਅਦ OTT 'ਤੇ ਆ ਜਾਂਦੀ ਆ, ਕਿਉਂਕਿ ਜਦੋਂ ਇਹਨੂੰ ਸੈਂਸਰ ਨਹੀਂ ਮਿਲਿਆ ਤਾਂ ਇਹਨੇ ਸੋਚਿਆ ਕਿ ਮੈਂ ਤਾਂ ਪ੍ਰਚਾਰ, ਭੰਡੀ ਪ੍ਰਚਾਰ ਕਰਨਾ ਹੀ ਕਰਨਾ। ਇਹ OTT ਕੋਲ ਗਈ ਤਾਂ OTT ਨੇ ਵੀ ਅੱਜ ਇਹਨੂੰ ਜਵਾਬ ਦੇਤਾ ਕਿ ਦੇਸ਼ ਨੂੰ ਤੋੜਨ ਵਾਲੀ ਕਿਸੇ ਵੀ ਫਿਲਮ ਦਾ, ਗਤੀਵਿਧੀ ਦਾ ਜਿਹੜੀ ਜਾਣ ਬੁੱਝ ਕੇ ਦਿਖਾਈ ਗਈ ਆ, ਉਹਦਾ ਅਸੀਂ ਸਮਰਥਨ ਨਹੀਂ ਕਰਦੇ। ਅਤੇ ਉਹ ਇਸੇ ਕਰਕੇ ਹੁਣ ਰੋਂਦੀ ਫਿਰਦੀ ਆ। ਕੰਗਣਾ ਦੀ ਮਾਨਸਿਕਤਾ ਜਿਹੜੀ ਉਹ ਸ਼ਰੇਆਮ ਕਲੀਅਰ ਆ, ਇਹ ਪੱਥਰ 'ਤੇ ਲਿਖੀ ਹੋਈ ਲਕੀਰ ਆ ਜਿਹੜੀ ਮਿਟ ਨਹੀਂ ਸਕਦੀ ਕਿ ਕੰਗਣਾ ਦੇ ਦਿਮਾਗ 'ਚੋਂ ਹੁਣ ਜ਼ਹਿਰ ਨਹੀਂ ਨਿਕਲ ਸਕਦਾ। ਠੀਕ ਹੈ ਜੀ, ਚਾਹੇ ਤੁਸੀਂ ਉਹਨੂੰ ਹੁਣ ਜਿੰਨਾ ਸਮਝਾ ਲਓ, ਉਹ ਬਹੁਤ ਮਤਲਬ ਅੱਜ ਵੀ ਉਹਦੀਆਂ ਟਵੀਟਾਂ ਦੇਖੋ ਤੁਸੀਂ ਨਾ, ਕੱਲ੍ਹ ਦੀਆਂ ਦੇਖੋ, ਉਹ ਜਿਹੜਾ ਨਫ਼ਰਤ ਦਾ ਜਿਹੜਾ ਉਹਦੇ ਖੂਨ ਦੇ ਵਿੱਚ ਵਾਇਰਸ ਆ ਗਿਆ, ਉਹ ਦੂਰ ਨਹੀਂ ਹੋ ਸਕਦਾ। ਤੁਸੀਂ ਦੇਖੋ ਕਿ ਐਮਰਜੈਂਸੀ ਬਣਦੀ ਆ 1975 ਦੇ ਵਿਸ਼ੇ ਨੂੰ ਲੈ ਕੇ ਇੱਕ ਨਾਮ ਰੱਖਿਆ ਜਾਂਦਾ ਉਹ ਜਿਹੜੀ ਬੇਸਿਕਲੀ ਹੋਣੀ ਕੀ ਚਾਹੀਦੀ ਸੀ, ਉਹ ਸਿਰਫ ਤੇ ਸਿਰਫ ਉਸ ਸਮੇਂ ਦੇ ਪੀਰੀਅਡ ਦੀ ਸਟੋਰੀ ਹੋਣੀ ਚਾਹੀਦੀ ਸੀ ਜਦੋਂ ਐਮਰਜੈਂਸੀ ਲੱਗੀ। ਐਮਰਜੈਂਸੀ ਦਾ ਉਹਨਾਂ ਘਟਨਾਵਾਂ ਨਾਲ ਕੋਈ ਸੰਬੰਧ ਨਹੀਂ। ਪੰਜਾਬ ਦਾ ਜਿਹੜਾ ਉਹ ਸਮਾਂ ਆਇਆ ਜਦੋਂ ਸੈਂਟਰ ਦੀ ਉਸ ਸਮੇਂ ਦੀ ਕਾਂਗਰਸ ਸਰਕਾਰ ਨੇ ਸਿੱਖਾਂ ਦੇ ਸਭ ਤੋਂ ਉੱਚੇ ਸਾਡੇ ਮੁਕੱਦਸ ਧਾਰਮਿਕ ਸਥਾਨ 'ਤੇ ਟੈਂਕਾਂ ਤੋਪਾਂ ਨਾਲ ਹਮਲਾ ਕਰਿਆ, ਉਹ ਸਮਾਂ ਹੈਗਾ 1984 ਦਾ। 1984 ਦੇ ਸਮੇਂ ਨੂੰ ਤੁਸੀਂ ਐਮਰਜੈਂਸੀ ਨਾਲ ਕਿਵੇਂ ਜੋੜ ਲਿਆ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਕੰਗਨਾ ਰਣੌਤ ਜੋ ਐਮਪੀ ਨੇ ਭਾਜਪਾ ਦੇ, ਉਹਨਾਂ ਵੱਲੋਂ ਇੱਕ ਨਵੀਂ ਫਿਲਮ ਜੋ ਸਿੱਖ ਭਾਈਚਾਰੇ ਅਤੇ ਜੂਨ 1984 ਦੇ ਦੰਗਿਆਂ ਨੂੰ ਲੈ ਕੇ ਬਣਾਈ ਗਈ ਹੈ, ਉਸ ਮੁੱਦੇ ਤੇ ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਜੁੜੇ ਨੇ ਆਮ ਆਦਮੀ ਪਾਰਟੀ ਦੇ ਚੇਅਰਮੈਨ ਰਛਪਿੰਦਰ ਸਿੰਘ ਰਾਜਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਦੇਖਦੇ ਆ ਉਹ ਕੰਗਨਾ ਰਣੌਤ ਦੀ ਇਸ ਫਿਲਮ ਨੂੰ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਸੋ ਪਹਿਲਾਂ ਭੱਟ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਕੱਢ ਕੇ ਸਾਡੇ ਵਾਰਤਾਲਾਪ ਲੋਕਾਂ ਤੱਕ ਪਹੁੰਚਾਉਣ ਲਈ ਸਾਡੇ ਨਾਲ ਗੱਲਬਾਤ ਕਰਨ ਲਈ ਪਹੁੰਚੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਰਾਜਾ ਜੀ, ਗੱਲ ਕਰਦੇ ਹਾਂ ਆਪਾਂ ਕੰਗਨਾ ਰਣੌਤ ਦੀ ਗੱਲ ਕਰਦੇ ਹਾਂ, ਅਕਸਰ ਵਿਵਾਦਾਂ ਦੇ ਵਿੱਚ ਰਹਿੰਦੀ ਹੈ। ਪਹਿਲਾਂ ਇੱਕ ਏਅਰਪੋਰਟ 'ਤੇ ਮਾਮਲਾ ਹੋਇਆ, ਕੁਲਵਿੰਦਰ ਦੇ ਨਾਲ ਕੋਈ ਬਹਿਸ ਹੋਈ, ਥੱਪੜ ਵੱਜਿਆ। ਹੁਣ ਇੱਕ ਨਵੀਂ ਫਿਲਮ ਜਿਹੜੀ ਕਿ ਸਿੱਖਾਂ ਦੇ ਉੱਤੇ ਕੱਢੀ ਜਾ ਰਹੀ ਆ ਅਤੇ ਸਿੱਖ ਭਾਈਚਾਰੇ ਵਿੱਚ ਰੋਸ ਆ ਕਿ ਉਹ ਫਿਲਮ ਨਹੀਂ ਚੱਲਣੀ ਚਾਹੀਦੀ ਅਤੇ ਉਹ ਫਿਲਮ ਚੱਲਣ ਦੇ ਕਾਰਨ ਕਿ ਹੋਰ ਵੀ ਕੋਈ ਭੜਕਾਊ ਬਿਆਨ ਨਾਲ ਕੋਈ ਮਾਹੌਲ ਖਰਾਬ ਹੋ ਸਕਦਾ। ਕਿਵੇਂ ਦੇਖਦੇ ਹੋ ਇਹ ਫਿਲਮ ਨੂੰ?
ਦੇਖੋ, ਪਹਿਲਾਂ ਤਾਂ ਦੋ ਗੱਲਾਂ ਸਪਸ਼ਟ ਨੇ ਕਿ ਜਦੋਂ ਬੰਦਾ ਕੋਈ ਮੂਵੀ ਬਣਾਉਂਦਾ, ਕੋਈ ਫਿਲਮ ਬਣਾਉਂਦਾ, ਉਹਦੀ ਨੀਅਤ ਸਾਫ਼ ਹੋਣੀ ਚਾਹੀਦੀ ਹੈ। ਜਦੋਂ ਉਹਦੀ ਨੀਅਤ ਦੇ ਵਿੱਚ ਖੋਟ ਆ ਜਾਂਦੀ ਆ, ਉਹ ਲੋਕਾਂ ਨੂੰ ਜਿਹੜਾ ਸੁਨੇਹਾ ਉਹ ਸਹੀ ਸੁਨੇਹਾ ਜਾਂ ਸਹੀ ਇਤਿਹਾਸ ਦੱਸਣ ਦੀ ਬਜਾਏ ਕੋਈ ਬਦਲਾ ਖੋਰੀ ਦੀ ਨੀਤੀ, ਕੋਈ ਕਿਸੇ ਨੂੰ ਨੀਵਾਂ ਦਿਖਾਉਣ ਦੀ ਨੀਤੀ ਜਾਂ ਦੇਸ਼ ਨੂੰ ਤੋੜਨ ਦੀ ਨੀਤੀ 'ਤੇ ਚੱਲਦਾ, ਤਾਂ ਉਸ ਚੀਜ਼ ਦਾ ਵਿਰੋਧ ਹੋਣਾ ਸੁਭਾਵਿਕ ਆ। ਤੁਸੀਂ ਦੇਖੋ, ਫਿਲਮ ਦਾ ਨਾਮ ਆ ਐਮਰਜੈਂਸੀ। ਇਹ ਹੋ ਸਕਦਾ ਹਜੇ ਤੱਕ ਕਿਸੇ ਨੇ ਇਹ ਚੀਜ਼ ਨੋਟ ਨਹੀਂ ਕਰੀ। ਫਿਲਮ ਦਾ ਨਾਮ ਆ ਐਮਰਜੈਂਸੀ। ਐਮਰਜੈਂਸੀ ਲੱਗਦੀ ਆ 1975 'ਚ। ਐਮਰਜੈਂਸੀ ਦਾ ਜਿਹੜਾ ਸਰੋਕਾਰ ਆ, ਉਹ ਪੂਰੇ ਦੇਸ਼ ਨਾਲ ਆ, ਸਾਡੇ ਭਾਰਤ ਦੇਸ਼ ਨਾਲ ਐਮਰਜੈਂਸੀ ਦਾ ਸਰੋਕਾਰ ਰਿਹਾ। ਉਹਨੂੰ ਕਾਲੇ ਅਧਿਆਏ ਦੇ ਤੌਰ 'ਤੇ ਸਾਡੇ ਦੇਸ਼ 'ਚ ਦੇਖਿਆ ਜਾਂਦਾ। ਉਹ ਮਾੜਾ ਸਮਾਂ ਜਦੋਂ ਲੋਕਤੰਤਰ ਦਾ ਕਤਲ ਕਰਕੇ ਉਸ ਸਮੇਂ ਦੀ ਕਾਂਗਰਸੀ ਮਰਹੂਮ ਇੰਦਰਾ ਗਾਂਧੀ ਨੇ ਪ੍ਰਧਾਨ ਮੰਤਰੀ ਬਣਨ ਦੀ ਆਪਣੀ ਜਿਹੜੀ ਲਾਲਸਾ ਸੀ, ਉਸ ਸਮੇਂ ਦੇ ਲੀਡਰਾਂ ਨੂੰ ਦਬਣ ਦੀ, ਕੁਚਲਣ ਦੀ ਜਿਹੜੀ ਸਿਆਸਤ ਸੀਗੀ, ਉਹ ਬਹੁਤ ਮਾੜੀ ਸੀਗੀ। ਇਹਦੀ ਜਿੰਨੀ ਤੁਸੀਂ ਆਲੋਚਨਾ ਕਰ ਲਓ, ਨਿੰਦਿਆ ਕਰ ਲਓ, ਉਨੀ ਘੱਟ ਆ। ਸੋ ਹੁਣ ਆਉਂਦੇ ਹਾਂ ਕੰਗਨਾ ਰਣੌਤ ਦੀ ਸੋਚ 'ਤੇ।
ਤੁਸੀਂ ਦੇਖੋ ਕਿ ਐਮਰਜੈਂਸੀ ਬਣਦੀ ਆ 1975 ਦੇ ਵਿਸ਼ੇ ਨੂੰ ਲੈ ਕੇ ਇੱਕ ਨਾਮ ਰੱਖਿਆ ਜਾਂਦਾ। ਉਹ ਜਿਹੜੀ ਬੇਸਿਕਲੀ ਹੋਣੀ ਕੀ ਚਾਹੀਦੀ ਸੀ, ਉਹ ਸਿਰਫ ਤੇ ਸਿਰਫ ਉਸ ਸਮੇਂ ਦੇ ਪੀਰੀਅਡ ਦੀ ਸਟੋਰੀ ਹੋਣੀ ਚਾਹੀਦੀ ਸੀ ਜਦੋਂ ਐਮਰਜੈਂਸੀ ਲੱਗੀ। ਪਰ ਜਦੋਂ ਤੁਸੀਂ ਫਿਲਮ ਦਾ ਟ੍ਰੇਲਰ ਦੇਖਦੇ ਹੋ, ਉਹਦੇ 'ਚ ਦਿਖਾਇਆ ਕੀ ਜਾਂਦਾ? 1988 ਦੀਆਂ ਘਟਨਾਵਾਂ ਜਾਂ 1987 ਦੀਆਂ ਝੂਠੀਆਂ ਘਟਨਾਵਾਂ, ਜਿਹੜੀਆਂ ਸਾਡੇ ਸਿੱਖ ਭਾਈਚਾਰੇ ਨੂੰ, ਸਾਡੇ ਕੌਮ ਨੂੰ, ਸਾਡਾ ਜਿਹੜਾ ਦਰਦ ਅਸੀਂ ਹੰਢਾਇਆ, ਸੰਤਾਪ ਹੰਢਾਇਆ ਪਿੰਡੇ ਤੇ ਪੰਜਾਬ ਨੇ, ਉਹ ਸੰਤਾਪ ਨੂੰ ਜਾਣ ਬੁੱਝ ਕੇ ਖਰੀਦਣ ਦੀ ਕੋਸ਼ਿਸ਼ ਕਰੀ ਗਈ ਹੈ। ਐਮਰਜੈਂਸੀ ਦਾ ਉਹਨਾਂ ਘਟਨਾਵਾਂ ਨਾਲ ਕੋਈ ਸੰਬੰਧ ਨਹੀਂ। ਪੰਜਾਬ ਦਾ ਜਿਹੜਾ ਉਹ ਸਮਾਂ ਆਇਆ ਜਦੋਂ ਸੈਂਟਰ ਦੀ ਉਸ ਸਮੇਂ ਦੀ ਕਾਂਗਰਸ ਸਰਕਾਰ ਨੇ ਸਿੱਖਾਂ ਦੇ ਸਭ ਤੋਂ ਉੱਚੇ ਸਾਡੇ ਮੁਕੱਦਸ ਧਾਰਮਿਕ ਸਥਾਨ 'ਤੇ ਟੈਂਕਾਂ ਤੋਪਾਂ ਨਾਲ ਹਮਲਾ ਕਰਿਆ, ਉਹ ਸਮਾਂ ਹੈਗਾ 1984 ਦਾ। 1984 ਦੇ ਸਮੇਂ ਨੂੰ ਤੁਸੀਂ ਐਮਰਜੈਂਸੀ ਨਾਲ ਕਿਵੇਂ ਜੋੜ ਲਿਆ? ਉਹ ਅਲੱਗ ਵਿਸ਼ਾ ਹੈ, ਇਹਦੇ 'ਤੇ ਅਲੱਗ ਕੋਈ ਮੂਵੀ ਬਣਦੀ ਆ ਨਹੀਂ ਬਣਦੀ, ਇਹ ਅਲੱਗ ਇੱਕ ਡਿਬੇਟ ਦਾ ਮਸਲਾ ਹੈ। ਪਰ ਐਮਰਜੈਂਸੀ ਦਾ ਇਹਨਾਂ ਚੀਜ਼ਾਂ ਨਾਲ ਕੋਈ ਤਾਲੁਕਾਤ ਨਹੀਂ ਹੈਗਾ। ਬਟ ਉਹਨੇ ਜਾਣ ਬੁੱਝ ਕੇ ਸਿੱਖਾਂ ਨੂੰ ਬਦਨਾਮ ਕਰਨ ਦੀ ਜਿਹੜੀ ਕੋਸ਼ਿਸ਼ ਆ, ਉਹ ਇਸ ਫਿਲਮ ਰਾਹੀਂ ਕਰੀ ਆ, ਅਤੇ ਉਹ ਉਹਦੇ 'ਚ ਮੂੰਹ, ਜਿਵੇਂ ਕਹਿੰਦੇ ਕਿ ਮੂੰਹ ਦੇ ਬਲ ਗਿਰਨਾ, ਉਹ ਮੂੰਹ ਦੇ ਭਾਰ ਡਿੱਗੀ ਆ। ਉਹਦੀ ਆਪਣੀ ਪਾਰਟੀ BJP ਨੇ ਉਹਦਾ ਸਾਥ ਛੱਡਤਾ। ਉਹਦੇ ਲੋਕ ਜਿਹੜੇ ਨੂੰ ਲੱਗਦਾ ਸੀ ਵੀ ਮੇਰੀ ਸਪੋਰਟ ਕਰਨਗੇ, ਉਹਨਾਂ ਨੇ ਵੀ ਬਹੁਤ ਚੰਗੀ ਇਹਦੀ ਸ਼ਲਾਘਾ ਕਰਨੀ ਬਣਦੀ ਆ ਸਾਡੇ ਹਿੰਦੁਸਤਾਨ ਦੇ ਉਹਨਾਂ ਲੋਕਾਂ ਦੀ, ਸਾਡੇ ਭਾਰਤ ਦੇ ਉਹਨਾਂ ਲੋਕਾਂ ਦੀ, ਜਿਨ੍ਹਾਂ ਨੇ ਕਿਸੇ ਨੇ ਵੀ ਕੰਗਣਾ ਰਣੌਤ ਦਾ ਉਹਦੀ ਇਸ ਜਿਹੜੀ ਸੌੜੀ ਸੋਚ ਸੀਗੀ ਉਹਨੂੰ ਕਾਮਯਾਬ ਨਹੀਂ ਹੋਣ ਦਿੱਤਾ, ਅਤੇ ਸੈਂਸਰ ਬੋਰਡ ਨੇ ਵੀ ਰੋਕ ਲਾਤੀ। ਅੱਜ ਤੁਹਾਨੂੰ ਪਤਾ ਹੋਣਾ ਕਿ OTT platform ਜਿਵੇਂ ਨੈਟਫਲਿਕਸ ਹੋ ਗਿਆ, ਹੋਟਸਟਾਰ ਹੋ ਗਿਆ, ਪ੍ਰਾਈਮ ਹੋ ਗਿਆ, ਜਿਹੜੀ ਫਿਲਮ ਵੱਡੇ ਥੀਏਟਰ ਜਾਂ ਸਕਰੀਨਾਂ 'ਤੇ ਨਹੀਂ ਚੱਲਦੀ, ਸਿੱਧੀ OTT 'ਤੇ ਰਿਲੀਜ਼ ਹੋ ਜਾਂਦੀ ਆ ਜਾਂ ਉੱਥੋਂ ਚੱਲਣ ਤੋਂ ਬਾਅਦ OTT 'ਤੇ ਆ ਜਾਂਦੀ ਆ। ਕਿਉਂਕਿ ਜਦੋਂ ਇਹਨੂੰ ਸੈਂਸਰ ਨਹੀਂ ਮਿਲਿਆ ਤਾਂ ਇਹਨੇ ਸੋਚਿਆ ਕਿ ਮੈਂ ਤਾਂ ਪ੍ਰਚਾਰ ਭੰਡੀ ਪ੍ਰਚਾਰ ਕਰਨਾ ਹੀ ਕਰਨਾ, ਇਹ OTT ਕੋਲ ਗਈ। ਤਾਂ OTT ਨੇ ਵੀ ਅੱਜ ਇਹਨੂੰ ਜਵਾਬ ਦੇਤਾ ਕਿ ਦੇਸ਼ ਨੂੰ ਤੋੜਨ ਵਾਲੀ ਕਿਸੇ ਵੀ ਫਿਲਮ ਦਾ, ਗਤੀਵਿਧੀ ਦਾ ਜਿਹੜੀ ਜਾਣ ਬੁੱਝ ਕੇ ਦਿਖਾਈ ਗਈ ਆ, ਉਹਦਾ ਅਸੀਂ ਸਮਰਥਨ ਨਹੀਂ ਕਰਦੇ। ਅਤੇ ਉਹ ਇਸੇ ਕਰਕੇ ਹੁਣ ਰੋਂਦੀ ਫਿਰਦੀ ਆ, ਪਿੱਟਦੀ ਫਿਰਦੀ ਆ, ਕਿਉਂਕਿ ਫਿਲਮ ਲਿਖਣੇ ਵਾਲੀ ਵੀ ਆਪ, ਬਣਾਉਣੇ ਵਾਲੀ ਵੀ ਆਪ, ਹੀਰੋਇਨ ਵੀ ਆਪ, ਡਾਇਰੈਕਟਰ ਵੀ ਆਪ, ਉਹ ਸਾਰਾ ਕੁਝ ਫਿਲਮ 'ਚ ਆਪ ਹੀ ਬਣੀ ਹੋਈ ਆ। ਸਿਰਫ ਤੇ ਸਿਰਫ ਜਿਵੇਂ ਉਹਨੇ ਪਿੱਛੇ ਪੰਗਾ ਲੈ ਲਿਆ ਸਿੱਖਾਂ ਨਾਲ, ਪਤਾ ਨਹੀਂ ਕੀ ਉਹਦੇ ਦਿਮਾਗ 'ਚ ਆਇਆ, ਘਰੇ ਵਿਹਲੀ ਬੈਠੀ ਸੀ, ਫਿਲਮਾਂ ਮਿਲਦੀਆਂ ਨਹੀਂ, ਮਸ਼ਹੂਰ ਹੋਣ ਲਈ ਚਾਹੀਦਾ ਕੀ ਹੁੰਦਾ ਬੰਦੇ ਨੂੰ? ਕੰਟਰੋਵਰਸੀ ਚਾਹੀਦੀ ਆ। ਸੋ ਕੰਟਰੋਵਰਸੀ ਦੇ ਚੱਕਰ 'ਚ ਉਹਨੇ ਸਿੱਖਾਂ ਨਾਲ ਪੰਗਾ ਲਿਆ, ਪੰਜਾਬ ਨਾਲ ਪੰਗਾ ਲਿਆ, ਪੰਜਾਬ ਦੇ ਕਿਸਾਨਾਂ ਨਾਲ ਪੰਗਾ ਲਿਆ। ਅਤੇ ਜਿਹੜੀ ਤੁਸੀਂ ਗੱਲ ਦੱਸੀ ਏਅਰਪੋਰਟ ਵਾਲੀ, ਉਹ ਵੀ ਉਹਦਾ ਹਿੱਸਾ ਇੱਕ ਵਰਤਾਰਾ ਹੈ। ਸੋ ਉਹਦੀਆਂ ਨਲਾਇਕੀਆਂ ਕਰਕੇ ਅੱਜ ਉਹ ਇਸ ਹਸ਼ਰ 'ਚ ਪਹੁੰਚੀ ਆ ਕਿ ਮੌਜੂਦਾ MP ਹੋ ਕੇ ਉਹਨੂੰ ਥੱਪੜ ਦਾ ਸਾਹਮਣਾ ਕਰਨਾ ਪਿਆ। ਮੌਜੂਦਾ MP ਹੋ ਕੇ ਸੈਂਟਰ ਦੀ ਸਰਕਾਰ ਹੋਵੇ, ਉਹਦੀ ਆਪਣੀ ਫਿਲਮ ਰੁਕ ਜਵੇ, ਇਹ ਉਹਦੀ ਨੀਅਤ 'ਤੇ ਸਵਾਲ ਆ। ਕਲਾਕਾਰ ਫਿਲਮਾਂ ਬਣਾਵੇ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਸਮਾਜ ਨੂੰ ਚੰਗੀ ਸੇਧ ਦਿਓ, ਸਮਾਜ ਨੂੰ ਨਸ਼ਿਆਂ ਤੋਂ ਬਚਾਉਣ ਲਈ, ਨੌਜਵਾਨੀ ਨੂੰ ਰੁਜ਼ਗਾਰ 'ਚ ਲੈ ਕੇ ਜਾਣ ਲਈ ਚੰਗੀਆਂ ਫਿਲਮਾਂ ਬਣਾਓ, ਸੇਧ ਦਿਓ।
ਨਹੀਂ, ਜੇ ਆਪਾਂ ਗੱਲ ਕਰੀਏ ਕੰਟਰੋਵਰਸੀ ਦੀ ਗੱਲ ਕਰਦੇ ਹਾਂ ਕਿ ਕੰਟਰੋਵਰਸੀ ਨਾਲ ਜਾਂ ਸਾਨੂੰ ਹਾਈਲਾਈਟ ਹੋ ਸਕਦੇ ਆ। ਹੁਣ ਸਿੱਧੂ ਮੂਸੇਵਾਲੇ ਦੀ ਗੱਲ ਕਰਦੇ ਹਾਂ, ਉਹ ਵੀ ਲੋਕਾਂ ਦਾ ਚਹੇਤਾ ਬਣਿਆ ਹੋਇਆ ਸੀ। ਇੱਦਾਂ ਦੇ ਵੀ ਕਾਰਜ ਕਰਨੇ ਚਾਹੀਦੇ ਨਾ ਕਿ ਸਿੱਖਾਂ ਨੂੰ ਟਾਰਗੇਟ ਕਰ ਰਹੀ ਹੈ ਲਗਾਤਾਰ ਉਹ।
ਨਹੀਂ, ਮੈਂ ਉਹੀ ਦੱਸਦਾ ਨਾ ਕਿ ਜਦੋਂ ਉਹ ਫਿਲਮਾਂ ਤੋਂ ਫਲੋਪ ਹੋ ਕੇ ਘਰੇ ਬੈਠੀ ਸੀ, ਕੋਈ ਡਾਇਰੈਕਟਰ, ਕੋਈ ਪ੍ਰੋਡਿਊਸਰ ਉਹਦੇ ਤੱਕ ਸੰਪਰਕ ਨਹੀਂ ਸੀ ਕਰਦਾ, ਤਾਂ ਉਹਨੇ ਸੋਸ਼ਲ ਮੀਡੀਆ 'ਤੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਣਾ ਸ਼ੁਰੂ ਕਰਤਾ। ਅਤੇ ਜਦੋਂ ਉਹ ਜ਼ਹਿਰ ਉਗਲਣਾ ਸ਼ੁਰੂ ਕਰਿਆ ਤਾਂ ਉਹਨੂੰ ਇੱਕਦਮ ਕੰਟਰੋਵਰਸੀ ਮਿਲ ਗਈ ਕਿ ਲੋਕਾਂ 'ਚ ਹਾਈਪ ਮਿਲਣ ਲੱਗ ਗਈ। ਕਿਉਂਕਿ ਨਾ ਹਰ ਸਮਾਜ ਵਿੱਚ ਦੋ ਤਰ੍ਹਾਂ ਦੇ ਤੱਤ ਹੁੰਦੇ ਆ, ਇੱਕ ਜਿਹੜੇ ਸਿਰਫ ਪੋਜ਼ੀਟਿਵਿਟੀ ਦੇਖਦੇ ਨੇ ਅਤੇ ਚੰਗੀ ਉਸਾਰੂ ਬਹਿਸ, ਚੰਗੀ ਉਸਾਰੂ ਰਾਜਨੀਤੀ, ਚੰਗੀ ਉਸਾਰੂ ਵਪਾਰ, ਬਿਜ਼ਨਸ, ਕਾਰੋਬਾਰ ਦੀ ਗੱਲ ਕਰਦੇ ਨੇ, ਅਤੇ ਕੁਛ ਇਹੋ ਜਿਹੇ ਵੀ ਅਸਮਾਜਿਕ ਤੱਤ ਹੁੰਦੇ ਨੇ ਜਿਹੜੇ ਸਿਰਫ ਤਮਾਸ਼ਾ ਦੇਖਣ ਵਾਲੇ ਲੋਕ ਹੁੰਦੇ ਨੇ। ਤਾਂ ਕੁਛ ਤਮਾਸ਼ਾ ਦੇਖਣ ਵਾਲੇ ਲੋਕਾਂ ਨੇ ਇਹਨੂੰ, ਜਿਵੇਂ ਕਹਿੰਦੇ ਇਹਨੂੰ ਗਿੱਦੜੀ ਨੂੰ ਝਮਲਾ ਲਿਆ, ਇਹਨੂੰ ਝਮਲਾ ਕੇ ਜਿਵੇਂ ਕਹਿੰਦੇ ਆ ਵੀ ਗਿੱਦੜ ਦਾ ਪਹਾੜ 'ਤੇ ਚੜ੍ਹਾਤਾ ਕਹਾਵਤ ਆ, ਇਹਦੇ ਨਾਲ ਉਹ ਕੁਛ ਹੋਇਆ। ਅਤੇ ਹੁਣ ਜਦੋਂ ਇਹਨੇ ਦੇਖਿਆ ਵੀ ਮੈਂ ਇਕੱਲੀ ਰਹਿ ਗਈ, ਹੁਣ ਰੋਂਦੀ ਫਿਰਦੀ ਆ, ਪਿੱਟਦੀ ਫਿਰਦੀ ਆ ਕਿ ਮੇਰੇ ਦੇਸ਼ 'ਚ ਮੇਰੀ ਫਿਲਮ ਰਿਲੀਜ਼ ਨਹੀਂ ਹੁੰਦੀ, ਯੇ ਨਹੀਂ ਹੁੰਦਾ, ਵੋ ਨਹੀਂ ਹੁੰਦਾ। ਦੇਸ਼ ਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਦੇਸ਼ ਨੂੰ ਆਜ਼ਾਦ ਕਰਾਉਣ ਵਾਲਿਆਂ ਵਾਸਤੇ ਗਲਤ ਸ਼ਬਦ ਵਰਤੋ। ਦੇਸ਼ ਨੂੰ ਅੰਨ ਪੈਦਾ ਕਰਕੇ ਢਿੱਡ ਭਰਦਾ ਜਿਹੜੇ ਦੇਸ਼ ਦਾ ਕਿਸਾਨ, ਤੁਸੀਂ ਉਹਦੇ ਬਾਰੇ ਗਲਤ ਭਾਸ਼ਾ ਵਰਤੋ। ਸੋ ਇਹ ਜਿਹੜੀ ਕੰਟਰੋਵਰਸੀ ਨਾਲ ਮਸ਼ਹੂਰ ਹੋਣ ਦੀ ਅੱਜ ਕੱਲ੍ਹ ਲੋਕਾਂ ਦੀ ਇੱਕ ਆਦਤ ਬਣ ਗਈ, ਇਹਦੇ 'ਤੇ ਵੀ ਸਰਕਾਰ ਨੂੰ ਕੋਈ ਨਾ ਕੋਈ ਕਾਨੂੰਨ ਬਣਾਉਣਾ ਚਾਹੀਦਾ ਕਿ ਕਿਸੇ ਬਾਰੇ ਨਜਾਇਜ਼ ਗੱਲ ਬੋਲ ਕੇ ਤੁਸੀਂ ਕੋਈ ਪ੍ਰਸਿੱਧੀ ਵਾਸਤੇ ਸੋਚ ਨਾ ਸਕੋ। ਇਹਦੇ ਵਾਸਤੇ ਵੀ ਸਰਕਾਰ ਨੂੰ ਕੋਈ ਨਾ ਕੋਈ ਆਉਣ ਵਾਲੇ ਸਮੇਂ 'ਚ ਇਹਦਾ ਕੋਈ ਹੱਲ ਲੱਭਣਾ ਪਊਗਾ। ਨਹੀਂ, ਸੋਸ਼ਲ ਮੀਡੀਆ 'ਤੇ ਅੱਜ ਕੱਲ੍ਹ ਇਹ ਚੀਜ਼ਾਂ ਆਮ ਹੋ ਗਈਆਂ ਵੀ ਕਿਸੇ ਦੀ ਵੀ ਸ਼ਾਨ ਦੇ ਖਿਲਾਫ ਤੁਸੀਂ ਝੂਠ ਬਿਨਾਂ ਪੈਰੋਂ, ਬਿਨਾਂ ਉਹਦੇ ਤੋਂ ਕੁਛ ਵੀ ਬੋਲ ਦਿਓ ਅਤੇ ਕੁਛ ਦਿਨਾਂ 'ਚ 10 ਬੰਦੇ ਤੁਹਾਡੇ ਲਾਈਕ ਕਰਦੇ ਆ।
ਹਾਈਲਾਈਟ ਹੋਣ ਵਾਸਤੇ।
ਜਿੱਦਾਂ ਪਿੱਛੇ ਜਿਹੇ ਤੁਸੀਂ ਦੇਖਿਆ ਹੋਣਾ, ਸਾਡੇ ਦਰਬਾਰ ਸਾਹਿਬ ਇੱਕ ਯੋਗਾ ਵਾਲੀ ਕੁੜੀ ਆਈ, ਉਹ ਆ ਕੇ ਉੱਥੇ ਯੋਗਾ ਆਸਣ ਕਰਕੇ ਉਹ ਸੋਸ਼ਲ ਮੀਡੀਆ 'ਚ ਹਾਈਪ ਲੈ ਗਈ। ਉਹ ਜਦੇ ਜਿੱਦਾਂ ਦੱਸਿਆ ਕੁਛ ਅਸਮਾਜਿਕ ਤੱਤ, ਉਹ ਜਦੇ ਉਹਦੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰਨ ਲੱਗ ਗਏ। ਉਹਦੇ ਦਿਨਾਂ 'ਚ ਪਹਿਲਾਂ ਉਹ ਹਜ਼ਾਰਾਂ 'ਚ ਫੋਲੋਅਰ ਸੀਗੇ, ਉਹ ਕਈ ਹਜ਼ਾਰਾਂ 'ਚ ਹੋਰ ਵੱਧ ਗਏ। ਸੋ ਇਹ ਅਹੀਆਂ ਜਿਹੀਆਂ ਹਰਕਤਾਂ ਕਰਕੇ ਕੁਛ ਲੋਕ ਪ੍ਰਸਿੱਧ ਹੋਣਾ ਚਾਹੁੰਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਜਿਹੜੀ ਇਹ ਪ੍ਰਸਿੱਧੀ ਹੁੰਦੀ ਆ, ਜਿਹੜੀ ਇਹ ਫੇਮ ਜਾਂ ਫੇਮਸ ਹੋਣਾ ਹੁੰਦਾ, ਇਹ ਕੁਛ ਦਿਨਾਂ ਵਾਸਤੇ ਹੁੰਦਾ, ਇਹ ਚਿਰਾਂ ਵਾਸਤੇ, ਸਾਲਾਂ ਵਾਸਤੇ ਨਹੀਂ ਹੁੰਦਾ। ਇਹਨਾਂ ਹਰਕਤਾਂ ਨਾਲ ਤੁਸੀਂ 2-4 ਦਿਨ ਹੈਡਲਾਈਨ ਸੁਰਖੀਆਂ 'ਚ ਰਹਿ ਲਓਗੇ, ਉਸ ਤੋਂ ਬਾਅਦ ਦੁਨੀਆ ਦੇ ਇਤਿਹਾਸ 'ਚੋਂ ਤੁਹਾਡਾ ਨਾਮੋ ਨਿਸ਼ਾਨ ਖਤਮ ਹੋ ਜਾਊਗਾ। ਤੁਸੀਂ ਦੁਨੀਆ 'ਤੇ ਆਏ ਜਾਂ ਨਾ ਆਏ, ਸਭ ਇੱਕ ਬਰਾਬਰ ਹੋ ਜਾਊਗਾ ਆਉਣ ਵਾਲੇ ਸਮੇਂ 'ਚ।
ਜਿਵੇਂ ਕਿ ਕੰਗਨਾ ਰਣੌਤ ਦੀ ਗੱਲ ਕਰਦੇ ਹਾਂ, ਪਿਛਲੇ ਦਿਨ ਕਿਸਾਨਾਂ ਨੂੰ ਵੀ ਵੱਖਵਾਦੀ ਕਿਹਾ, ਅਤੇ ਜਿਹੜੇ ਕਿ ਹੁਣ ਸਿੱਖਾਂ ਦੀ ਗੱਲ ਕਰਦੇ ਹਾਂ, ਸਿੱਖ ਜਦੋਂ ਵੀ ਮਹਾਂਮਾਰੀ ਫੈਲਦੀ ਹੈ ਤਾਂ ਸਿੱਖ ਅੱਗੇ ਜਾ ਕੇ ਕੰਮ ਕਰਦੇ ਨੇ, ਅਤੇ ਉਹਨਾਂ ਲਈ ਵੀ ਇਹਨੇ ਅੱਤਵਾਦੀ ਵੱਖਵਾਦੀ ਦੱਸਿਆ, ਅਤੇ ਅੱਜ ਫਿਰ ਇਹ ਫਿਲਮ ਤੋਂ ਬਾਅਦ ਸਰਕਾਰ ਨੂੰ ਚਾਹੀਦਾ ਕਿ ਇਹਦਾ ਅਸਤੀਫਾ ਲੈਣਾ ਚਾਹੀਦਾ, ਬੀਜੇਪੀ ਦੇ ਪਿੱਛੇ ਹਟੀ ਹੈ।
ਸੋ ਬਿਲਕੁਲ ਬਿਲਕੁਲ, ਜਿਵੇਂ ਪਿਛਲੇ ਬੀਜੇਪੀ ਦੇ ਕੁਝ ਬੁਲਾਰਿਆਂ ਨੇ ਕਿਹਾ ਵੀ ਆ, ਅਸੀਂ ਆਮ ਆਦਮੀ ਪਾਰਟੀ ਦੇ ਤੌਰ 'ਤੇ, ਪੰਜਾਬ ਦੇ ਵਸਿੰਦੇ ਹੋਣ ਦੇ ਤੌਰ 'ਤੇ, ਆਪਣੇ ਧਰਮ ਦੀ ਰਾਖੀ ਦੇ ਤੌਰ 'ਤੇ, ਜਾਂ ਜਿਹੜੀ ਇਹਨੇ ਉਸ ਫਿਲਮ 'ਚ ਘਟੀਆ ਮਾਨਸਿਕਤਾ ਦਿਖਾਈ ਆ, ਜੇ ਬੀਜੇਪੀ ਸੱਚੀ ਪੰਜਾਬ ਪ੍ਰਤੀ ਸੱਚੀ ਹਮਦਰਦੀ ਰੱਖਦੀ ਆ, ਜਿਵੇਂ ਉਹਦੇ ਬੁਲਾਰੇ ਵਾਰ-ਵਾਰ ਗੱਲਾਂ ਕਰਦੇ ਨੇ, ਜੋ ਪੰਜਾਬ ਪ੍ਰਤੀ, ਸਿੱਖਾਂ ਪ੍ਰਤੀ, ਇਸ ਦੇਸ਼ ਦੀ ਅਖੰਡਤਾ ਪ੍ਰਤੀ ਸੁਹਿਰਦ ਨੇ, ਤਾਂ ਉਹਨਾਂ ਨੂੰ ਬਿਨਾਂ ਸੋਚੇ ਸਮਝੇ, ਬਿਨਾਂ ਸਮਾਂ ਗਵਾਏ ਕੰਗਣਾ ਨੂੰ ਵਿਹਲੀ ਕਰਕੇ ਘਰ ਨੂੰ ਤੋਰ ਦੇਣਾ ਚਾਹੀਦਾ ਕਿ ਜਾਓ, ਜੋ ਕਰਨਾ ਕਰੋ, ਫਿਲਮਾਂ ਬਣਾਓ, ਪਰ ਰਾਜਨੀਤੀ 'ਚ ਆ ਕੇ ਬਿਆਨਬਾਜ਼ੀ ਕਰਨੀ, ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਨੀਆਂ ਅਤੇ ਦੇਸ਼ ਦੇ ਕਿਸੇ ਫਿਰਕੇ ਨੂੰ ਬਦਨਾਮ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ, ਉਹ ਬੰਦ ਤਾਂ ਹੋਣਗੀਆਂ ਜੇ ਇਹਨੂੰ ਬੀਜੇਪੀ ਵਾਲੇ ਵਿਹਲੀ ਕਰਕੇ ਘਰ ਨੂੰ ਤੋਰਨਗੇ। ਪਰ ਇੱਥੇ ਬੀਜੇਪੀ ਦੀ ਮਾਨਸਿਕਤਾ ਜਿਹੜੀ ਸਮਝਣ ਦੀ ਲੋੜ ਹੈ। ਜਦੋਂ ਬੀਜੇਪੀ ਨੂੰ ਪਤਾ ਸੀ ਕਿ ਇਹਦੀ ਮਾਨਸਿਕਤਾ ਦੇ ਵਿੱਚ ਜ਼ਹਿਰ ਘੁਲਿਆ ਹੋਇਆ, ਇਹ ਪਹਿਲਾਂ ਹੀ ਕਿਸਾਨਾਂ ਦੇ ਖਿਲਾਫ ਬੋਲੀ ਆ, ਇਹ ਪਹਿਲਾਂ ਹੀ ਸਿੱਖਾਂ ਦੇ ਖਿਲਾਫ ਬੋਲੀ ਆ, ਤਾਂ ਇਹਨੂੰ ਟਿਕਟ ਦੇਣ ਦੀ ਕੀ ਲੋੜ ਸੀ? ਕੀ ਬੀਜੇਪੀ ਕੋਲ ਹਿਮਾਚਲ 'ਚ ਇਲੈਕਸ਼ਨ ਲੜਨ ਲਈ ਕੋਈ ਬੰਦਾ ਨਹੀਂ ਸੀ? ਤਾਂ ਇਸ ਤਰ੍ਹਾਂ ਦੇ ਅਨਸਰ ਨੂੰ ਟਿਕਟ ਦੇਣੀ ਉਹ ਗਲਤ ਆ, ਕਿਉਂਕਿ ਟਿਕਟ ਦੇ ਕੇ ਬੀਜੇਪੀ ਨੇ ਇਹਦਾ ਹੌਸਲਾ ਵਧਾਤਾ। ਇਹਨੂੰ ਸ਼ਾਇਦ ਇਹ ਹੋ ਗਿਆ ਪਤਾ ਨਹੀਂ ਵੀ ਮੋਦੀ ਸਾਹਿਬ ਮੇਰੇ ਤੋਂ ਕਿੰਨਾ ਕੁ ਖੁਸ਼ ਹੋ ਗਏ ਕਿ ਅੱਜ ਤੋਂ ਬਾਅਦ ਮੈਂ ਜੋ ਮਰਜ਼ੀ ਕਰਾਂ, ਸਾਰਾ ਕੁਝ ਸੱਤ ਵਚਨ ਕਹਿ ਕੇ ਪਾਸ ਹੁੰਦਾ ਜਾਊਗਾ। ਸੋ ਉਸੇ ਮੱਕੜ ਜਾਲ 'ਚ ਇਹ ਫਸ ਕੇ ਇਹ ਗਲਤੀਆਂ ਕਰਨ ਲੱਗ ਗਈ। ਅਤੇ ਹੁਣ ਵੀ ਜੇ ਬੀਜੇਪੀ ਆਪਣੀ ਇਸ ਗਲਤੀ ਨੂੰ ਸੁਧਾਰ ਲਊਗੀ, ਤਾਂ ਜਿਹੜੇ ਬੀਜੇਪੀ ਦੇ, ਮੈਂ ਕਹਿਣਾ ਨਹੀਂ ਚਾਹੁੰਦਾ, ਇੱਥੇ ਨੇਤਾ ਤੁਰੀ ਫਿਰਦੇ ਨੇ, ਚਾਹੇ ਸੁਨੀਲ ਜਾਖੜ ਹੋਵੇ, ਕੈਪਟਨ ਅਮਰਿੰਦਰ ਹੋਵੇ ਜਾਂ ਹੋਰ ਜਿੰਨੇ ਵੀ ਨੇਤਾ ਬੀਜੇਪੀ ਦੇ ਇੱਥੇ ਪੰਜਾਬ 'ਚ ਤੁਰੇ ਫਿਰਦੇ ਨੇ, ਤਾਂ ਉਹਨਾਂ ਨੂੰ ਬੇਨਤੀ ਆ ਕਿ ਜਦੋਂ ਤੱਕ ਕੰਗਣਾ ਰਣੌਤ ਵਰਗੇ ਲੀਡਰ ਤੁਹਾਡੀ ਪਾਰਟੀ 'ਚ ਰਹਿ ਕੇ ਪੰਜਾਬ ਦੇ ਖਿਲਾਫ ਜ਼ਹਿਰ ਉਗਲਣਗੇ, ਤੁਸੀਂ ਇੱਥੇ MLA ਬਣਨਾ ਤਾਂ ਦੂਰ, ਇੱਥੇ ਮੈਂਬਰ ਪਾਰਲੀਮੈਂਟ ਬਣਨਾ ਤਾਂ ਦੂਰ, ਪੰਜਾਬ ਦੇ ਲੋਕ ਤੁਹਾਨੂੰ ਸਰਪੰਚੀ ਵੀ ਨਹੀਂ ਦਿੰਦੇ। ਸੋ ਉਹਨਾਂ ਸਾਰੇ ਲੀਡਰਾਂ ਨੂੰ ਇਕੱਠੇ ਹੋ ਕੇ, ਜੇ ਉਹਨਾਂ ਨੇ ਪੰਜਾਬ 'ਚ ਬੀਜੇਪੀ ਦੀ ਰਾਜਨੀਤੀ ਕਰਨੀ ਆ, ਇਹਨਾਂ ਸਾਰਿਆਂ ਨੂੰ ਇਕੱਠੇ ਹੋ ਕੇ ਪ੍ਰਧਾਨ ਮੰਤਰੀ ਦੇ ਦਰਵਾਜ਼ੇ 'ਤੇ ਜਾ ਕੇ ਬਹਿਣਾ ਚਾਹੀਦਾ ਕਿ ਜਾਂ ਤਾਂ ਸਾਡੇ ਅਸਤੀਫੇ ਲੈ ਲਾ, ਜਾਂ ਇਹਨਾਂ ਸਾਰਿਆਂ ਨੂੰ ਇਕੱਠੇ ਹੋ ਕੇ ਕਹਿਣਾ ਚਾਹੀਦਾ ਕਿ ਉਹਦਾ ਅਸਤੀਫਾ ਲੈ ਕੇ ਉਹਨਾਂ ਨੂੰ ਘਰੇ ਤੋਰ ਦੇਵੇ। ਤਾਂ ਇਹਨਾਂ ਦੀ ਰਾਜਨੀਤੀ ਹੈ ਜਿਹੜੀ ਪੰਜਾਬ 'ਚ ਕੋਈ 5 2-4 ਸੀਟਾਂ ਜੋ ਲੜਨਗੇ, ਜਿੱਤ ਜਿਆ ਕਰਨਗੇ। ਨਹੀਂ ਹੁਣ ਬੀਜੇਪੀ ਦੀਆਂ 1-2 ਸੀਟਾਂ, ਅਗਲੀ ਵਾਰ 1-2 ਸੀਟਾਂ 'ਤੇ ਵੀ ਇਹਨਾਂ ਦਾ ਸਫਾਇਆ ਹੋ ਜਾਊਗਾ।
ਦੇਸ਼ ਨੂੰ ਤੋੜਨ ਦੀ ਗੱਲ ਕੀਤੀ ਹੈ ਤੁਸੀਂ ਕਿ ਦੇਸ਼ ਨੂੰ ਤੋੜਨ ਦੀ, ਜੇ ਦੇਸ਼ ਨੂੰ ਤੋੜਨ ਦੀ ਜਿਹੜਾ ਬੰਦਾ ਗੱਲਾਂ ਕਰਦਾ, ਭੜਕਾਊ ਬਿਆਨ ਦਿੰਦਾ, ਤੇ ਇਹੋ ਜਿਹੇ ਲੋਕਾਂ ਨੂੰ ਰਾਜਨੀਤੀ ਦੇ ਵਿੱਚ ਟਿਕਟਾਂ ਦੇਣ ਦਾ ਕੀ ਕਾਰਨ?
ਉਹੀ ਤਾਂ ਗੱਲ ਆ ਨਾ ਕਿ ਬੀਜੇਪੀ ਦੀ ਵੀ ਜਿਹੜੀ ਮਾਨਸਿਕਤਾ ਹੈ, ਇੱਥੋਂ ਪਤਾ ਲੱਗ ਜੂਗੀ ਕਿ ਉਹ ਦੇਸ਼ ਨੂੰ ਤੋੜਨੇ ਵਾਲੀ ਹੈ ਜਾਂ ਜੋੜਨੇ ਵਾਲੀ ਹੈ, ਉਹ ਸਿੱਖਾਂ ਦੇ ਹੱਕ ਦੀ ਹੈ ਜਾਂ ਖਿਲਾਫ ਆ, ਉਹ ਕਿਸਾਨਾਂ ਦੇ ਹੱਕ 'ਚ ਖੜਨੇ ਵਾਲੀ ਬੀਜੇਪੀ ਹੈ ਜਾਂ ਕਿਸਾਨਾਂ ਦੇ ਖਿਲਾਫ ਬੋਲਣ ਵਾਲੇ ਲੋਕਾਂ ਨੂੰ ਟਿਕਟਾਂ ਨਾਲ ਨਵਾਜ ਕੇ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹਾਉਣੇ ਵਾਲੀ ਆ। ਸੋ ਇਹਦੇ 'ਚੋਂ ਮੈਂ ਦੋ ਗੱਲਾਂ ਦੱਸੀਆਂ ਕਿ ਇੱਕ ਤਾਂ ਕੰਗਣਾ ਦੀ ਮਾਨਸਿਕਤਾ ਜਿਹੜੀ ਉਹ ਸ਼ਰੇਆਮ ਕਲੀਅਰ ਆ, ਇਹ ਪੱਥਰ 'ਤੇ ਲਿਖੀ ਹੋਈ ਲਕੀਰ ਆ ਜਿਹੜੀ ਮਿਟ ਨਹੀਂ ਸਕਦੀ ਕਿ ਕੰਗਣਾ ਦੇ ਦਿਮਾਗ 'ਚੋਂ ਹੁਣ ਜ਼ਹਿਰ ਨਹੀਂ ਨਿਕਲ ਸਕਦਾ। ਠੀਕ ਹੈ ਜੀ, ਚਾਹੇ ਤੁਸੀਂ ਉਹਨੂੰ ਹੁਣ ਜਿੰਨਾ ਸਮਝਾ ਲਓ, ਉਹ ਬਹੁਤ ਮਤਲਬ ਅੱਜ ਵੀ ਉਹਦੀਆਂ ਟਵੀਟਾਂ ਦੇਖੋ ਤੁਸੀਂ ਨਾ, ਕੱਲ੍ਹ ਦੀਆਂ ਦੇਖੋ, ਉਹ ਜਿਹੜਾ ਨਫ਼ਰਤ ਦਾ ਜਿਹੜਾ ਉਹਦੇ ਖੂਨ ਦੇ ਵਿੱਚ ਵਾਇਰਸ ਆ ਗਿਆ, ਉਹ ਦੂਰ ਨਹੀਂ ਹੋ ਸਕਦਾ। ਹੁਣ ਬੀਜੇਪੀ ਫੈਸਲਾ ਕਰੇ ਕਿ ਉਹਨੇ ਉਹ ਨਫ਼ਰਤ ਦੇ ਵਾਇਰਸ ਨੂੰ ਆਪਣੀ ਪਾਰਟੀ ਦੇ ਵਿੱਚ ਰੱਖ ਕੇ ਆਪਣੀ ਪਾਰਟੀ ਦਾ ਪੰਜਾਬ 'ਚੋਂ ਮੁਕੰਮਲ ਸਫਾਇਆ ਕਰਾਉਣਾ ਜਾਂ ਉਹਨੂੰ ਬਾਹਰ ਕੱਢ ਕੇ ਪੰਜਾਬ ਦੇ ਲੋਕਾਂ 'ਚ ਵਿਚਰਨ ਲਈ, ਪੰਜਾਬ ਦੇ ਲੋਕਾਂ 'ਚ ਜਾ ਕੇ ਘੱਟੋ ਘੱਟ ਵੋਟਾਂ ਮੰਗਣ ਜੋਗੇ ਤਾਂ ਰਹਿਣਾ ਹੈ। ਨਹੀਂ ਤਾਂ ਵੋਟਾਂ ਤੁਸੀਂ ਮੰਗਣ ਜੋਗੇ ਹੀ ਨਹੀਂ ਰਹਿਣਾ, ਕਿਉਂਕਿ ਹਰ ਜਗ੍ਹਾ ਪੰਜਾਬ ਦੇ ਮੈਂ ਵਾਸੀਆਂ ਨੂੰ, ਨਿਵਾਸੀਆਂ ਨੂੰ, ਲੋਕਾਂ ਨੂੰ ਅਪੀਲ ਕਰਦਾ ਕਿ ਜਿੱਥੇ ਵੀ ਕੋਈ ਬੀਜੇਪੀ ਦਾ ਨੇਤਾ ਤੁਹਾਡੇ ਕੋਲ ਵੋਟਾਂ ਲੈਣ ਆਵੇ, ਉਹਨੂੰ ਪੁੱਛਿਓ ਜ਼ਰੂਰ ਕਿ ਕੰਗਣਾ ਪ੍ਰਤੀ ਤੁਹਾਡੀ ਰਾਏ ਕੀ ਹੈ, ਕਿ ਜੋ ਸਿੱਖਾਂ ਪ੍ਰਤੀ, ਕਿਸਾਨਾਂ ਪ੍ਰਤੀ ਗਲਤ ਬੋਲਦੀ ਆ ਜਾਂ ਉਹਨਾਂ ਦੇ ਖਿਲਾਫ ਜ਼ਹਿਰ ਘੋਲਦੀ ਆ, ਕਿ ਤੁਸੀਂ ਕੰਗਣਾ ਦੇ ਹੱਕ 'ਚੋਂ ਜਾਂ ਵਿਰੋਧ 'ਚੋਂ? ਜੇ ਹੱਕ 'ਚੋਂ ਤਾਂ ਤੁਹਾਨੂੰ ਵੋਟਾਂ ਮੰਗਣ ਦਾ ਕੋਈ ਹੱਕ ਨਹੀਂ, ਜੇ ਵਿਰੋਧ 'ਚੋਂ ਜਾ ਕੇ ਸਟੇਟ ਦਫ਼ਤਰ ਦੇ ਬਾਹਰ ਬੈਠੋ, ਮੋਦੀ ਦੇ ਘਰ ਦੇ ਬਾਹਰ ਬੈਠੋ, ਅਮਿਤ ਸ਼ਾਹ ਦੇ ਘਰ ਦੇ ਬਾਹਰ ਬੈਠੋ, ਉਹਦਾ ਅਸਤੀਫਾ ਦਵਾਓ ਅਤੇ ਉਹਨੂੰ ਰਾਜਨੀਤੀ 'ਚੋਂ ਦਫਾ ਕਰੋ।
ਸੋ ਇਹ ਸਨ ਰਛਪਿੰਦਰ ਸਿੰਘ ਰਾਜਾ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਕੰਗਨਾ ਰਣੌਤ ਦੇ ਮਨ ਦੇ ਵਿੱਚ ਵੱਧ ਜ਼ਹਿਰ ਜਿਹੜਾ ਭਰ ਚੁੱਕਿਆ ਹੈ ਤੇ ਉਹ ਸਿੱਖਾਂ ਦੇ ਪ੍ਰਤੀ ਲਗਾਤਾਰ ਭੜਕਾਊ ਬਿਆਨ ਦੇ ਕੇ ਸਿੱਖਾਂ ਦੇ ਵਿੱਚ ਜਿਹੜਾ ਕਿ ਮਾਹੌਲ ਖਰਾਬ ਕਰਨ ਦੀ ਦੇਸ਼ ਵਿੱਚ ਕੋਸ਼ਿਸ਼ਾਂ ਕਰ ਰਹੀ ਹੈ ਤੇ ਇਸ ਜਿਹੇ ਲੋਕਾਂ ਨੂੰ ਭਾਜਪਾ ਸਰਕਾਰ ਵੱਲੋਂ ਨੱਥ ਪਾਉਣ ਦੀ ਲੋੜ ਹੈ।